ਇਸ ਸਮੇਂ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਬੀਤੇ ਦਿਨ ਕਠੂਆ ਦੇ ਵਿੱਚ ਹੋਇਆ ਸੀ ਆਤੰਕੀ ਹਮਲਾ ਤੇ ਜਿਸ ਦੇ ਮੱਦੇਨਜ਼ਰ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਰੱਖਿਆ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ ਤੇ ਇਸ ਜੁਰਮ ਦੇ ਮੱਦੇਨਜ਼ਰ, ਇਸ ਜੁਰਮ ਦੀ ਕੜੀ ਦੇ ਤਹਿਤ ਜਿਹੜਾ ਹੈ ਜਗ੍ਹਾ ਜਗ੍ਹਾ ਤੇ ਵੱਖ-ਵੱਖ ਨਾਕੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਤੇ ਆਉਣ ਜਾਣ ਵਾਲੀ ਹਰ ਇੱਕ ਗੱਡੀ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੀ ਜਾਣਕਾਰੀ ਡੀਐਸਪੀ ਰੂਰਲ ਹਰਕ੍ਰਿਸ਼ਨ ਨੇ ਜਿਹੜੀ ਹੈ ਸਾਂਝੀ ਕੀਤੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਸਮੇਂ-ਸਮੇਂ ਤੇ ਜਿਹੜੀ ਹੈ ਬੜੀ ਹੀ ਬਾਰੀਕੀ ਦੇ ਨਾਲ ਚੈਕਿੰਗ ਕਰ ਰਹੀ ਹੈ ਤੇ ਸਮੇਂ-ਸਮੇਂ ਤੇ ਜਾਬਤੇ ਅਨੁਸਾਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਟਨਾ ਜਿਹੜੀ ਹੈ, ਹੋਰ ਕਿਸੇ ਵੀ ਤਰ੍ਹਾਂ ਦਾ ਹਮਲਾ ਜਿਹੜਾ ਉਹ ਨਾ ਹੋ ਸਕੇ। ਇਸ ਦੇ ਨਾਲ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਦੌਰਾਨ ਪੰਜਾਬ ਪੁਲਿਸ ਨੇ ਜਿਹੜਾ ਹੈ ਸਪੈਸ਼ਲ ਫੋਰਸਸ ਦੇ ਨਾਲ, ਬੀਐਸਐਫ ਦੇ ਨਾਲ, ਆਈਟੀਬੀਪੀ ਦੇ ਨਾਲ ਜਿਹੜਾ ਹੈ ਸਪੈਸ਼ਲ ਜਿਹੜਾ ਹੈ ਗੱਠਜੋੜ ਕਰਕੇ ਇੱਕ ਆਪਰੇਸ਼ਨ ਜਿਹੜਾ ਸਰਚ ਅਭਿਆਨ ਜਿਹੜਾ ਉਹ ਵੀ ਚਲਾਇਆ ਜਾ ਰਿਹਾ ਤੇ ਗੱਡੀਆਂ ਦੀ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਹੋਰ ਕੀ ਕੀ ਜਾਣਕਾਰੀ ਡੀਐਸਪੀ ਹਰਕ੍ਰਿਸ਼ਨ ਨੇ ਸਾਂਝੀ ਕੀਤੀ ਹੈ ਇਸ ਮਾਮਲੇ ਬਾਬਤ, ਆਓ ਸੁਣਦੇ ਹਾਂ।
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਆਪਣਾ ਬਾਰਡਰ ਆ ਉਹਦੀ ਸਰਚ ਵੀ ਕਰਦੇ ਹਾਂ, ਬਾਰਡਰ ਦੇ ਪਿੰਡਾਂ ਦੀ ਸਰਚ ਵੀ ਕਰਦੇ ਹਾਂ, ਗੁੱਜਰਾਂ ਦੇ ਡੇਰਿਆਂ ਦੀ ਵੀ ਸਰਚ ਕਰਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਹੈ ਰੂਟੀਨ ਤਕਰੀਬਨ ਲਗਾਤਾਰ ਚੱਲਿਆ ਰਹਿੰਦਾ। ਇਸੇ ਤਰ੍ਹਾਂ ਅਸੀਂ ਬਾਰਡਰ ਤੇ ਬੀਐਸਐਫ ਦੇ ਨਾਲ ਵੀ ਸਾਡਾ ਲਾਇਜ਼ਨ ਹੈ ਪੂਰਾ ਤੇ ਇਸੇ ਤਰ੍ਹਾਂ ਜਿਹੜੇ J&K ਦੇ ਨਾਲ ਸਾਡੇ ਰਸਤੇ ਲੱਗਦੇ ਉਹਨਾਂ ਤੇ ਵੀ ਸਾਡੇ ਨਾਕੇ ਲੱਗੇ ਹੋਏ ਨੇ। ਸਾਡੇ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਣਾ ਬਾਰਡਰ ਹੈ ਤੇ ਜਿਹੜਾ J&K ਨਾਲ ਇਲਾਕਾ ਲੱਗਦਾ ਸਾਡਾ ਪੂਰਾ ਪੂਰੀ ਤਰ੍ਹਾਂ ਸੀਲ ਹੈ ਤੇ ਅਸੀਂ ਇਹਦੀ ਜਿਹੜੀ ਆਪਣਾ ਸੁਰੱਖਿਆ ਕਰ ਰਹੇ ਹਾਂ, ਉਹਦੇ ਲਈ ਵਚਨਬੱਧ ਹੈ। ਤੇ ਸਾਡੇ ਕੋਲ ਆਈਟੀਬੀਪੀ ਵੀ ਹੈ, ਘਾਤਕ ਵੀ ਹੈ ਤੇ ਆਈਆਰਬੀ ਵੀ ਹੈ, ਜਿਹਦੇ ਨਾਲ ਅਸੀਂ ਇਹ ਆਪਣੇ ਨਾਕੇ ਲਾ ਕੇ ਇਹਦੀ ਸੁਰੱਖਿਆ ਨੂੰ ਕਵਰ ਕਰਦੇ ਹਾਂ ਅਤੇ ਨਾਕਿਆਂ ਤੇ ਸ਼ੱਕੀ ਵਾਹਨਾਂ ਦੀ, ਸ਼ੱਕੀ ਵਿਅਕਤੀਆਂ ਦੀ ਜਿਹੜੀ ਅਸੀਂ ਸਰਚ ਕਰਦੇ ਹਾਂ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਬਮਿਆਲ ਦਾ ਇਲਾਕਾ, ਚੌਂਕੀ ਇੰਚਾਰਜ ਵਿਜੇ ਕੁਮਾਰ, ਐਸਐਚਓ ਨਰੋਟ ਜੈਮਲ ਸਿੰਘ ਅਤੇ ਹੋਰ ਵੀ ਆਪਣਾ ਇੰਸਪੈਕਟਰ ਆਪਰੇਸ਼ਨ ਵੀ ਲੱਗੇ ਹੋਏ ਨੇ। ਉਹ ਜਿਹੜਾ ਬੜੀ ਤਨਦੇਹੀ ਨਾਲ ਇੱਧਰ ਆਪਣਾ ਬਾਰਡਰ ਤੇ ਤਾਇਨਾਤ ਨੇ ਤੇ ਉਹ ਆਪਣਾ ਇਸ ਸੁਰੱਖਿਆ ਨੂੰ ਲੈ ਕੇ ਬਹੁਤ ਗੰਭੀਰ ਨੇ ਅਤੇ ਅਸੀਂ ਸਮੇਂ-ਸਮੇਂ ਤੇ ਸਰਚਾਂ ਹੋਈਆਂ, ਆਪਣਾ ਚੈਕਿੰਗ ਹੋਈ, ਇਸ ਤਰ੍ਹਾਂ ਹੀ ਕਰਦੇ ਰਹਿੰਦੇ ਹਾਂ।
ਸਰ, ਜਿੱਦਾਂ ਦੇਖਿਆ ਕਿ ਬਿਲਕੁਲ ਨਾਲ ਇੱਥੇ ਡਿਸਟ੍ਰਿਕਟ ਕਠੂਆ ਲੱਗਦਾ, ਕੱਲ੍ਹ ਆਤੰਕੀ ਹਮਲਾ ਵੀ ਹੋਇਆ, ਇਸ ਏਰੀਏ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕਿੱਦਾਂ ਵੇਖਦੇ ਹੋ?
ਇਸ ਹਮਲੇ ਤੋਂ ਬਾਅਦ ਵੀ ਅਸੀਂ ਬਹੁਤ ਪੂਰੇ ਅਲਰਟ ਹੈ। ਕੱਲ੍ਹ ਜਦੋਂ ਸਾਨੂੰ ਉਸ ਹਮਲੇ ਦਾ ਪਤਾ ਲੱਗਾ ਤੇ ਸਾਡੀ ਜਿਹੜੀ ਫੋਰਸ ਪਹਿਲਾਂ ਹੀ ਅਲਰਟ ਸੀ ਤੇ ਅਸੀਂ ਬਾਕੀ ਹੋਰ ਵੀ ਜਿਹੜੀਆਂ ਟੀਮਾਂ ਲਾ ਕੇ ਅਸੀਂ ਇਸ ਆਪਣੇ ਬਾਰਡਰ ਨੂੰ ਤੇ J&K ਏਰੀਏ ਨੂੰ ਅਸੀਂ ਕਾਫੀ ਸੀਲ ਕਰਤਾ ਸੀ ਅਤੇ ਚੈਕਿੰਗ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਵੀ ਜਿਹੜੀ ਚੈਕਿੰਗ ਹੈ ਤੇ ਜਿਹੜੀਆਂ ਸਰਚ ਹੈ ਸਾਡੀ ਲਗਾਤਾਰ ਜਾਰੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।